Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਯੋਧੇ, ਜਲਾਵਤਨੀ ਸਿੱਖ ਯੋਧੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ, ਜੋ ਤਿਹੱਤਰ ਸਾਲ ਦੀ ਉਮਰ ਭੋਗ ਕੇ ਔਰ ਉਸ ਵਿੱਚੋਂ ਤਰਵੰਜਾ ਸਾਲ ਪੰਥ ਲੇਖੇ ਲਾ ਕੇ ਜੋ ਗੁਰੂ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਨਿਮਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਪਾਵਨ ਸਥਾਨ ਤੇ ਅੰਤਿਮ ਅਰਦਾਸ ਹੋਈ ਹੈ। ਸਮੁੱਚਾ ਪੰਥ ਜੁੜਿਆ ਹੈ ਔਰ ਉਸ ਮਹਾਨ ਗੁਰਸਿੱਖ ਨੂੰ ਜੋ ਸ਼ਰਧਾ ਸਤਿਕਾਰ ਹੈ, ਉਹ ਸਮੁੱਚੇ ਪੰਥ ਨੂੰ ਨਤਮਸਤਕ ਹੋ ਕੇ ਭੇਟ ਕੀਤਾ ਹੈ ਔਰ ਬੇਨਤੀ ਕੀਤੀ ਹੈ ਸਮੁੱਚੇ ਪੰਥ ਨੂੰ ਕਿ ਸਮੁੱਚਾ ਪੰਥ ਜਿਵੇਂ ਉਹ ਜੀਵੇ ਨੇ, ਜਿਵੇਂ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ ਕਿ ਪੰਥ ਵਸੇ ਮੈਂ ਉਜੜਾਂ ਵਾਲੀ ਗੱਲ ਹੈ, ਉਹ ਘਰੋਂ ਬੇਘਰ ਹੋ ਕੇ ਘਰ ਦੀ ਪ੍ਰਾਪਤੀ ਵਾਸਤੇ ਜੀਏ ਨੇ, ਉਹ ਵਤਨੋਂ ਬੇਵਤਨ ਹੋ ਕੇ ਵਤਨ ਦੀ ਪ੍ਰਾਪਤੀ ਵਾਸਤੇ ਜੀਏ ਨੇ ਔਰ ਉਹਨਾਂ ਦੀ ਕੀਤੀ ਹੋਈ ਇਸ ਘਾਲਣਾ ਨੂੰ, ਕੀਤੀ ਹੋਈ ਇਸ ਕੁਰਬਾਨੀ ਨੂੰ, ਕੀਤੀ ਹੋਈ ਇਸ ਤਿਆਗ ਨੂੰ ਸਮੁੱਚਾ ਖਾਲਸਾ ਪੰਥ ਹਮੇਸ਼ਾ ਯਾਦ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਬੰਦਾ ਸਨਮਾਨ ਉਹਨਾਂ ਨੂੰ ਦਿੱਤਾ ਜਾਏਗਾ, ਤੁਸੀਂ ਕਿਹਾ ਸੀ ਪੰਜ ਸਿੰਘ ਸਾਹਿਬਾਨ ਨੂੰ।
ਹਾਂ, ਆਉਣ ਵਾਲੀ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੈ, ਜੋ ਪਿਛਲੇ ਸਮੇਂ ਜੋ ਫੈਸਲਾ ਹੋਇਆ ਸੀ, ਉਹ ਬਹੁਤ ਜਲਦ ਜਿਹੜਾ ਉਹਨਾਂ ਦਾ ਸਨਮਾਨ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਨੂੰ ਦਿੱਤਾ ਜਾਏ।
ਸਿੰਘ ਸਾਹਿਬ, ਸਿੱਖਾਂ ਦੇ ਕੋਈ ਨਵਾਂ ਅ, ਕਾਨੂੰਨ ਲਾਗੂ ਕੀਤਾ, ਐਨ ਐਸ ਏ ਲਗਾ ਦਿੱਤਾ ਜਾਂਦਾ, ਖਾਲਿਸਤਾਨੀ ਕਿਹਾ ਜਾਂਦਾ ਸੀ ਨੌਜਵਾਨਾਂ ਦੇ।
ਦੇਖੋ, ਮੈਂ ਆਪਣੀ ਸਪੀਚ ਵਿੱਚ ਵੀ ਗੱਲ ਕਹੀ ਹੈ ਕਿ ਜਿਹੜਾ ਕਾਲਾ ਕਾਨੂੰਨ ਇੱਕ ਨਵਾਂ ਲਾਗੂ ਕੀਤਾ ਹੈ, ਉਹਦਾ ਜਿਹੜਾ ਸਭ ਤੋਂ ਪਹਿਲਾ ਕੇਸ ਦਰਜ ਹੋਇਆ ਉਹ ਇੱਕ ਸਿੱਖ ਤੇ ਹੋਇਆ। ਸਰਕਾਰਾਂ ਨੂੰ ਐਸਾ ਕੋਈ ਨੈਰੇਟਿਵ ਬਿਲਕੁਲ ਤਿਆਰ ਨਹੀਂ ਕਰਨਾ ਚਾਹੀਦਾ ਕਿ ਸਾਡੇ ਮਨਾਂ ਵਿੱਚ ਜਿਹੜੀ ਬੇਗਾਨਗੀ ਦਾ ਅਹਿਸਾਸ ਹੈ ਉਹ ਹੋਵੇ। ਔਰ ਜਿਹੜਾ ਉਹ ਪਰਚਾ ਭਾਈ ਤੇਜਿੰਦਰਪਾਲ ਸਿੰਘ ਜੀ ਟਿੰਮਾ, ਰਾਜਸਥਾਨ ਨਿਵਾਸੀ, ਉਹਨਾਂ ਦੇ ਉੱਤੇ ਕੀਤਾ ਗਿਆ, ਉਹ ਪਰਚਾ ਜਿਹੜਾ ਤੁਰੰਤ ਰੱਦ ਕੀਤਾ ਜਾਏ, ਕਿਉਂਕਿ ਸਮੁੱਚੇ ਸੰਸਾਰ ਵਿੱਚ ਵਸਦੇ ਹੋਏ ਸਿੱਖਾਂ ਦੇ ਮਨਾਂ ਵਿੱਚ ਇਹ ਬਹੁਤ ਵੱਡਾ ਭਾਰਤੀ ਹਕੂਮਤ ਦੇ ਖਿਲਾਫ ਜਿਹੜਾ ਇੱਕ ਬਹੁਤ ਵੱਡਾ ਰੋਸ ਹੈ। ਭਾਰਤ ਸਰਕਾਰ ਨੂੰ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ। ਬੜੀ ਦੁਖਦਾਈ ਘਟਨਾ ਜਿਹੜੀ ਹੈ ਉਹ ਗ੍ਰੇਵਜ਼ੈਂਡ ਗੁਰਦੁਆਰੇ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਵਾਪਰੀ ਹੈ, ਜਿਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਏ ਉਹ ਨਹੀਂ ਥੋੜ੍ਹੀ ਹੈ। ਇੰਗਲੈਂਡ ਦੀ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਸਿੱਖਾਂ ਦੇ ਪਾਵਨ ਸਥਾਨਾਂ ਦੀਆਂ ਔਰ ਜੋ ਸਿੱਖ ਉੱਥੇ ਰਹਿ ਰਹੇ ਨੇ, ਜਿਨ੍ਹਾਂ ਨੇ ਆਪਣੀ ਕਰੜੀ ਮਿਹਨਤ, ਕਰੜੀ ਘਾਲਣਾ, ਕਰੜੀ ਮੁਸ਼ੱਕਤ ਔਰ ਬੜੀ ਇਮਾਨਦਾਰੀ ਦੇ ਨਾਲ ਉਸ ਮੁਲਕ ਦੀ ਜਿਹੜੀ ਤਰੱਕੀ ਹੈ ਉਹਦੇ ਵਿੱਚ ਯੋਗਦਾਨ ਪਾਇਆ, ਸਿੱਖਾਂ ਦੀ ਜਿਹੜੀ ਹਰ ਜਾਨ ਮਾਲ ਦੀ ਰਾਖੀ ਕੀਤੀ ਜਾਏ, ਗੁਰਧਾਮਾਂ ਦੀ ਰਾਖੀ ਕੀਤੀ ਜਾਏ, ਤਾਂ ਕਿ ਸਿੱਖ ਆਪਣਾ ਜਿਹੜਾ ਜੀਵਨ ਹੈ, ਧਾਰਮਿਕ ਪਰੰਪਰਾਵਾਂ ਜਿਹੜੀਆਂ ਨੇ, ਧਾਰਮਿਕ ਮਰਿਆਦਾਵਾਂ ਜਿਹੜੀਆਂ ਨੇ, ਉਹ ਆਜ਼ਾਦੀ ਦੇ ਨਾਲ ਨਿਭਾ ਸਕਣ। ਔਰ ਉਹ ਜਿਹਨੇ ਉੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕੁਝ ਸੰਗਤ ਦੇ ਵਿੱਚੋਂ ਕੁਝ ਮੈਂਬਰ ਜ਼ਖਮੀ ਵੀ ਉਹਨੇ ਕੀਤੇ ਨੇ, ਉਹਨੂੰ ਜਿਹੜੀ ਬਣਦੀ ਯੋਗ ਸਜ਼ਾ ਹੈ ਸਖਤ ਤੋਂ ਸਖਤ ਉਹ ਜ਼ਰੂਰ ਦਿੱਤੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਮਹਾਨ ਯੋਧੇ, ਜਲਾਵਤਨੀ ਸਿੱਖ ਯੋਧੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ, ਜੋ ਤਿਹੱਤਰ ਸਾਲ ਦੀ ਉਮਰ ਭੋਗ ਕੇ ਔਰ ਉਸ ਵਿੱਚੋਂ ਤਰਵੰਜਾ ਸਾਲ ਪੰਥ ਲੇਖੇ ਲਾ ਕੇ ਜੋ ਗੁਰੂ ਗੁਰੂ ਚਰਨਾਂ ਵਿੱਚ ਜਾ ਬਿਰਾਜੇ ਸਨ, ਉਹਨਾਂ ਦੇ ਨਿਮਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ਹੀਦ ਬਾਬਾ ਗੁਰਬਖਸ਼ ਸਿੰਘ ਦੇ ਪਾਵਨ ਸਥਾਨ ਤੇ ਅੰਤਿਮ ਅਰਦਾਸ ਹੋਈ ਹੈ। ਸਮੁੱਚਾ ਪੰਥ ਜੁੜਿਆ ਹੈ ਔਰ ਉਸ ਮਹਾਨ ਗੁਰਸਿੱਖ ਨੂੰ ਜੋ ਸ਼ਰਧਾ ਸਤਿਕਾਰ ਹੈ, ਉਹ ਸਮੁੱਚੇ ਪੰਥ ਨੂੰ ਨਤਮਸਤਕ ਹੋ ਕੇ ਭੇਟ ਕੀਤਾ ਹੈ ਔਰ ਬੇਨਤੀ ਕੀਤੀ ਹੈ ਸਮੁੱਚੇ ਪੰਥ ਨੂੰ ਕਿ ਸਮੁੱਚਾ ਪੰਥ ਜਿਵੇਂ ਉਹ ਜੀਵੇ ਨੇ, ਜਿਵੇਂ ਉਹਨਾਂ ਨੇ ਕਲਗੀਧਰ ਪਾਤਸ਼ਾਹ ਦੇ ਬਚਨਾਂ ਤੇ ਪਹਿਰਾ ਦਿੱਤਾ ਹੈ ਕਿ ਪੰਥ ਵਸੇ ਮੈਂ ਉਜੜਾਂ ਵਾਲੀ ਗੱਲ ਹੈ, ਉਹ ਘਰੋਂ ਬੇਘਰ ਹੋ ਕੇ ਘਰ ਦੀ ਪ੍ਰਾਪਤੀ ਵਾਸਤੇ ਜੀਏ ਨੇ, ਉਹ ਵਤਨੋਂ ਬੇਵਤਨ ਹੋ ਕੇ ਵਤਨ ਦੀ ਪ੍ਰਾਪਤੀ ਵਾਸਤੇ ਜੀਏ ਨੇ ਔਰ ਉਹਨਾਂ ਦੀ ਕੀਤੀ ਹੋਈ ਇਸ ਘਾਲਣਾ ਨੂੰ, ਕੀਤੀ ਹੋਈ ਇਸ ਕੁਰਬਾਨੀ ਨੂੰ, ਕੀਤੀ ਹੋਈ ਇਸ ਤਿਆਗ ਨੂੰ ਸਮੁੱਚਾ ਖਾਲਸਾ ਪੰਥ ਹਮੇਸ਼ਾ ਯਾਦ ਰੱਖੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਬੰਦਾ ਸਨਮਾਨ ਉਹਨਾਂ ਨੂੰ ਦਿੱਤਾ ਜਾਏ, ਤੁਸੀਂ ਕਿਹਾ ਸੀ ਪੰਜ ਸਿੰਘ ਸਭਾ ਨੂੰ।
ਹਾਂ, ਆਉਣ ਵਾਲੀ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੈ, ਜੋ ਪਿਛਲੇ ਸਮੇਂ ਜੋ ਫੈਸਲਾ ਹੋਇਆ ਸੀ, ਉਹ ਬਹੁਤ ਜਲਦ ਜਿਹੜਾ ਉਹਨਾਂ ਦਾ ਸਨਮਾਨ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਉਹਨਾਂ ਨੂੰ ਦਿੱਤਾ ਜਾਏ।
ਸਿੰਘ ਸਾਹਿਬ, ਸਿੱਖਾਂ ਦੇ ਕੋਈ ਨਵਾਂ ਅ, ਕਾਨੂੰਨ ਲਾਗੂ ਕੀਤਾ, ਐਨ ਐਸ ਏ ਲਗਾ ਦਿੱਤਾ ਜਾਂਦਾ, ਖਾਲਿਸਤਾਨੀ ਕਿਹਾ ਜਾਂਦਾ ਸੀ ਨੌਜਵਾਨਾਂ ਦੇ।
ਦੇਖੋ, ਮੈਂ ਆਪਣੀ ਸਪੀਚ ਵਿੱਚ ਵੀ ਗੱਲ ਕਹੀ ਹੈ ਕਿ ਜਿਹੜਾ ਕਾਲਾ ਕਾਨੂੰਨ ਇੱਕ ਨਵਾਂ ਲਾਗੂ ਕੀਤਾ ਹੈ, ਉਹਦਾ ਜਿਹੜਾ ਸਭ ਤੋਂ ਪਹਿਲਾ ਕੇਸ ਦਰਜ ਹੋਇਆ ਉਹ ਇੱਕ ਸਿੱਖ ਤੇ ਹੋਇਆ। ਸਰਕਾਰਾਂ ਨੂੰ ਐਸਾ ਕੋਈ ਨੈਰੇਟਿਵ ਬਿਲਕੁਲ ਤਿਆਰ ਨਹੀਂ ਕਰਨਾ ਚਾਹੀਦਾ ਕਿ ਸਾਡੇ ਮਨਾਂ ਵਿੱਚ ਜਿਹੜੀ ਬੇਗਾਨਗੀ ਦਾ ਅਹਿਸਾਸ ਹੈ ਉਹ ਹੋਵੇ। ਔਰ ਜਿਹੜਾ ਉਹ ਪਰਚਾ ਭਾਈ ਤੇਜਿੰਦਰਪਾਲ ਸਿੰਘ ਜੀ ਟਿੰਮਾ ਰਾਜਸਥਾਨ ਨਿਵਾਸੀ ਉਹਨਾਂ ਦੇ ਉੱਤੇ ਕੀਤਾ ਗਿਆ, ਉਹ ਪਰਚਾ ਜਿਹੜਾ ਤੁਰੰਤ ਰੱਦ ਕੀਤਾ ਜਾਏ, ਕਿਉਂਕਿ ਸਮੁੱਚੇ ਸੰਸਾਰ ਵਿੱਚ ਵਸਦੇ ਹੋਏ ਸਿੱਖਾਂ ਦੇ ਮਨਾਂ ਵਿੱਚ ਇਹ ਬਹੁਤ ਵੱਡਾ ਭਾਰਤੀ ਹਕੂਮਤ ਦੇ ਖਿਲਾਫ ਜਿਹੜਾ ਇੱਕ ਬਹੁਤ ਵੱਡਾ ਰੋਸ ਹੈ। ਭਾਰਤ ਸਰਕਾਰ ਨੂੰ ਐਸਾ ਬਿਲਕੁਲ ਨਹੀਂ ਕਰਨਾ ਚਾਹੀਦਾ। ਬੜੀ ਦੁਖਦਾਈ ਘਟਨਾ ਜਿਹੜੀ ਹੈ ਉਹ ਗ੍ਰੇਵਜ਼ੈਂਡ ਗੁਰਦੁਆਰੇ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਵਾਪਰੀ ਹੈ, ਜਿਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਏ ਉਹ ਨਹੀਂ ਥੋੜ੍ਹੀ ਹੈ। ਇੰਗਲੈਂਡ ਦੀ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਸਿੱਖਾਂ ਦੇ ਪਾਵਨ ਸਥਾਨਾਂ ਦੀਆਂ ਔਰ ਜੋ ਸਿੱਖ ਉੱਥੇ ਰਹਿ ਰਹੇ ਨੇ, ਜਿਨ੍ਹਾਂ ਨੇ ਆਪਣੀ ਕਰੜੀ ਮਿਹਨਤ, ਕਰੜੀ ਘਾਲਣਾ, ਕਰੜੀ ਮੁਸ਼ੱਕਤ ਔਰ ਬੜੀ ਇਮਾਨਦਾਰੀ ਦੇ ਨਾਲ ਉਸ ਮੁਲਕ ਦੀ ਜਿਹੜੀ ਤਰੱਕੀ ਹੈ ਉਹਦੇ ਵਿੱਚ ਯੋਗਦਾਨ ਪਾਇਆ, ਸਿੱਖਾਂ ਦੀ ਜਿਹੜੀ ਹਰ ਜਾਨ ਮਾਲ ਦੀ ਰਾਖੀ ਕੀਤੀ ਜਾਏ, ਗੁਰਧਾਮਾਂ ਦੀ ਰਾਖੀ ਕੀਤੀ ਜਾਏ, ਤਾਂ ਕਿ ਸਿੱਖ ਆਪਣਾ ਜਿਹੜਾ ਜੀਵਨ ਹੈ, ਧਾਰਮਿਕ ਪਰੰਪਰਾਵਾਂ ਜਿਹੜੀਆਂ ਨੇ, ਧਾਰਮਿਕ ਮਰਿਆਦਾਵਾਂ ਜਿਹੜੀਆਂ ਨੇ, ਉਹ ਆਜ਼ਾਦੀ ਦੇ ਨਾਲ ਨਿਭਾ ਸਕਣ। ਔਰ ਉਹ ਜਿਹਨੇ ਉੱਥੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਕੁਝ ਸੰਗਤ ਦੇ ਵਿੱਚੋਂ ਕੁਝ ਮੈਂਬਰ ਜ਼ਖਮੀ ਵੀ ਉਹਨੇ ਕੀਤੇ ਨੇ, ਉਹਨੂੰ ਜਿਹੜੀ ਬਣਦੀ ਯੋਗ ਸਜ਼ਾ ਹੈ ਸਖਤ ਤੋਂ ਸਖਤ ਉਹ ਜ਼ਰੂਰ ਦਿੱਤੀ ਜਾਏ।